ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਮੌਨ ਦੇ 2 ਸਾਲ। ਮਲੁੰਕਪੁੱਤ ਨਾਮ ਦਾ ਇੱਕ ਦਾਰਸ਼ਨਿਕ ਮਹਾਤਮਾ ਬੁੱਧ ਕੋਲ ਆਇਆ ਅਤੇ ਉਸਨੇ ਬੁੱਧ ਨੂੰ ਕਿਹਾ ਕਿ ਮੈਂ ਬਹੁਤ ਸਾਰੇ ਮਹਾਨ ਦਾਰਸ਼ਨਿਕਾਂ ਕੋਲ ਗਿਆ ਹਾਂ, ਪਰ ਕੋਈ ਵੀ ਮੇਰੇ ਸਵਾਲ ਦਾ ਜਵਾਬ ਨਹੀਂ ਦੇ ਸਕਿਆ। ਕੀ ਤੁਸੀਂ ਮੇਰੇ ਸਵਾਲਾਂ ਦੇ ਜਵਾਬ ਦੇ ਸਕਦੇ ਹੋ? ਮੈਨੂੰ ਦੱਸ ਸਕਦੇ ਹੋ ਕਿ ਕੀ ਪਰਮਾਤਮਾ ਹੈ? ਬੁੱਧ ਨੇ ਕਿਹਾ, ਹਾਂ, ਤੇਰੇ ਸਵਾਲ ਦਾ ਜਵਾਬ ਜ਼ਰੂਰ ਦੇਵਾਂਗਾ, ਜ਼ਰੂਰ ਦੱਸਾਂਗਾ ਕਿ ਪਰਮਾਤਮਾ ਹੈ ਜਾਂ ਨਹੀਂ। ਪਰ ਪਹਿਲਾਂ ਤੂੰ ਇਹ ਦੱਸ ਕਿ ਕੀ ਤੂੰ ਸੱਚਮੁੱਚ ਇਹ ਜਾਣਨਾ ਚਾਹੁੰਦਾ ਹੈ ਜਾਂ ਇਹ ਕੇਵਲ ਇੱਕ ਬੌਧਿਕ ਖੁਰਕ ਹੈ? ਮਲੰਕਪੁੱਤ ਨੂੰ ਅੰਤਰ ਚੋਟ ਲੱਗੀ। ਉਸਨੇ ਕਿਹਾ, ਮੈਂ ਸੱਚਮੁੱਚ ਹੀ ਜਾਣਨਾ ਚਾਹੁੰਦਾ ਹਾਂ। ਤੁਸੀਂ ਇਹ ਕੀ ਕਹਿ ਰਹੇ ਹੋ? ਕੀ ਕੋਈ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਬਸ ਆਪਣੀ ਬੌਧਿਕ ਖੁਰਕ ਮਿਟਾਉਣ ਕਰਕੇ ਆਵੇਗਾ? ਤਾਂ ਫਿਰ ਬੁੱਧ ਨੇ ਜੋ ਕਿਹਾ, ਮਲੁੰਕਪੁੱਤ ਨੇ ਉਹ ਸੋਚਿਆ ਵੀ ਨਹੀਂ ਸੀ, ਕਿਉਂਕਿ ਮਹਾਤਮਾ ਬੁੱਧ ਕੋਈ ਦਾਰਸ਼ਨਿਕ ਨਹੀਂ, ਦਰਸ਼ਕ ਨੇ। ਦਾਰਸ਼ਨਿਕ ਤੇ ਦ੍ਰਸ਼ਟਾ ਯਾਨੀ ਦਰਸ਼ਕ ਵਿੱਚ ਫਰਕ ਹੁੰਦਾ ਹੈ। ਉਹਨਾਂ ਕਿਹਾ, ਮੈਂ ਦੱਸਣ ਲਈ ਤਿਆਰ ਹਾਂ, ਪਰ ਮੇਰੀ ਇੱਕ ਸ਼ਰਤ ਹੈ। ਤੈਨੂੰ ਇਹ ਜਾਣਨ ਲਈ ਕੁਝ ਦਾਅ ਤੇ ਲਗਾਉਣਾ ਪਵੇਗਾ। ਕੀ ਤੂੰ ਲਗਾ ਸਕਦਾ? ਕੀ ਤੂੰ ਤਿਆਰ ਹੈ? ਮਲੁੰਕਪੁੱਤ ਨੂੰ ਹੋਰ ਚੋਟ ਲੱਗੀ, ਖੱਤਰੀ ਸੀ। ਉਸਨੇ ਕਿਹਾ, ਮੈਂ ਸਭ ਕੁਝ ਦਾਅ ਤੇ ਲਗਾ ਦੇਵਾਂਗਾ। ਹਾਲਾਂਕਿ ਉਹ ਇਹ ਸੋਚ ਕੇ ਨਹੀਂ ਆਇਆ ਸੀ। ਪੁੱਛਿਆ ਉਸਨੇ ਹਜ਼ਾਰਾਂ ਨੂੰ ਸੀ ਕਿ ਕੀ ਰੱਬ ਮੌਜੂਦ ਹੈ ਜਾਂ ਨਹੀਂ, ਤੇ ਵੱਡੀਆਂ ਵੱਡੀਆਂ ਬਹਿਸਾਂ ਕਰ ਚੁੱਕਿਆ ਸੀ। ਪਰ ਇਹ ਬੰਦਾ ਥੋੜ੍ਹਾ ਅਜੀਬ ਹੈ, ਇਹ ਰੱਬ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ, ਹੋਰ ਗੱਲਾਂ ਕਰਨ ਲੱਗ ਪਿਆ ਕਿ ਕੁਝ ਦਾਅ ਤੇ ਲਾਉਣ ਦੀ ਹਿੰਮਤ ਹੈ ਜਾਂ ਨਹੀਂ। ਮੌਲੰਕਪੁੱਤ ਨੇ ਕਿਹਾ, ਮੈਂ ਸਭ ਕੁਝ ਦਾਅ ਤੇ ਲਗਾਵਾਂਗਾ। ਜਿਵੇਂ ਤੁਸੀਂ ਇੱਕ ਖੱਤਰੀ ਪੁੱਤਰ ਹੋ, ਮੈਂ ਵੀ ਇੱਕ ਖੱਤਰੀ ਪੁੱਤਰ ਹਾਂ, ਮੈਨੂੰ ਚੁਣੌਤੀ ਨਾ ਦਿਓ। ਬੁੱਧ ਨੇ ਕਿਹਾ, ਚੁਣੌਤੀ ਦੇਣਾ ਹੀ ਮੇਰਾ ਕੰਮ ਹੈ, ਪਰ ਫਿਰ ਤੂੰ ਇੰਜ ਕਰ, 2 ਸਾਲ ਚੁੱਪਚਾਪ ਮੇਰੇ ਕੋਲ ਬੈਠ। 2 ਸਾਲ ਤੱਕ ਬਿਲਕੁਲ ਨਹੀਂ ਬੋਲਣਾ, ਕੋਈ ਸਵਾਲ ਆਦਿ ਨਹੀਂ ਕਰਨਾ, ਕੋਈ ਜਗਿਆਸਾ ਜ਼ਾਹਿਰ ਨਹੀਂ ਕਰਨੀ। ਜਦੋਂ ਤੇਰੀ ਚੁੱਪ ਨੂੰ ਪੂਰੇ 2 ਸਾਲ ਹੋ ਜਾਣਗੇ, ਮੈਂ ਖੁਦ ਤੈਨੂੰ ਪੁੱਛਾਂਗਾ ਕਿ ਮੁਲੰਕ ਪੁੱਤ, ਪੁੱਛ ਲੈ ਜੋ ਪੁੱਛਣਾ ਹੈ, ਫਿਰ ਪੁੱਛਣਾ ਤਾਂ ਮੈਂ ਜਵਾਬ ਦਿਆਂਗਾ। ਕੀ ਤੂੰ ਇਹ ਸ਼ਰਤ ਨੂੰ ਪੂਰਾ ਕਰਨ ਲਈ ਤਿਆਰ ਹੈ? ਮੌਲੰਕ ਪੁੱਤ ਥੋੜ੍ਹਾ ਜਿਹਾ ਤਾਂ ਡਰਿਆ, ਕਿਉਂਕਿ ਇੱਕ ਖੱਤਰੀ ਲਈ ਜਾਨ ਦੇਣੀ ਤਾਂ ਆਸਾਨ ਹੈ, ਪਰ 2 ਸਾਲ ਚੁੱਪਚਾਪ ਬੈਠੇ ਰਹਿਣਾ। ਕਈ ਵਾਰ ਜਾਨ ਦੇਣਾ ਬਹੁਤ ਆਸਾਨ ਹੁੰਦਾ, ਛੋਟੀਆਂ-ਛੋਟੀਆਂ ਗੱਲਾਂ ਹੀ ਜ਼ਿਆਦਾ ਔਖ ਵਾਲੀਆਂ ਹੋ ਜਾਂਦੀਆਂ ਹਨ। ਜਾਨ ਦੇਣੀ ਹੋਵੇ ਤਾਂ ਗੱਲ ਪਲਾਂ ਵਿੱਚ ਨਿਬੜ ਜਾਂਦੀ ਹੈ ਕਿ ਮਾਰ ਦਿੱਤੀ ਛਾਲ ਪਾਣੀ ਵਿੱਚ ਪਹਾੜੀ ਤੋਂ, ਕਿ ਚਲੇ ਗਏ ਸਮੁੰਦਰ ਵਿੱਚ ਇੱਕ ਵਾਰ ਹਿੰਮਤ ਕਰਕੇ, ਜਾਂ ਖਾ ਲਈ ਜ਼ਹਿਰ ਦੀ ਪੁੜੀ।
ਇੰਜ ਝਟਪਟ ਹੋ ਜਾਂਦਾ ਹੈ। ਇੰਨੇ ਜ਼ਬਰਦਸਤ ਜ਼ਹਿਰ ਹੁੰਦੇ ਨੇ ਕਿ 3 ਸਕਿੰਟਾਂ ਵਿੱਚ ਬੰਦਾ ਮਰ ਜਾਵੇ। ਬਸ ਜੀਭ ਤੇ ਰੱਖਿਆ ਕਿਉਂ ਗਏ, ਬਸ ਇੱਕ ਪਲ ਦੀ ਹਿੰਮਤ ਚਾਹੀਦੀ ਹੈ। ਪਰ 2 ਸਾਲ ਬੈਠੇ ਰਹਿਣਾ, ਉਹ ਵੀ ਚੁੱਪਚਾਪ, ਬਿਨਾਂ ਜਗਿਆਸਾ, ਬਿਨਾਂ ਸਵਾਲਾਂ ਦੇ, ਬਿਲਕੁਲ ਨਹੀਂ ਬੋਲਣਾ, ਸ਼ਬਦਾਂ ਦੀ ਵਰਤੋਂ ਹੀ ਨਹੀਂ ਕਰਨੀ, ਇਹ ਥੋੜ੍ਹਾ ਜ਼ਿਆਦਾ ਹੋ ਗਿਆ ਸੀ। ਪਰ ਫਸ ਗਿਆ ਸੀ। ਕਹਿ ਚੁੱਕਾ ਸੀ ਕਿ ਮੈਂ ਸਭ ਕੁਝ ਦਾਅ ਤੇ ਲਗਾ ਦੇਵਾਂਗਾ, ਇਸ ਲਈ ਹੁਣ ਪਿੱਛੇ ਨਹੀਂ ਸੀ ਹਟ ਸਕਦਾ, ਭੱਜ ਨਹੀਂ ਸੀ ਸਕਦਾ, ਮੁੱਕਰ ਨਹੀਂ ਸੀ ਸਕਦਾ। ਮੰਨ ਲਿਆ। ਜਿਵੇਂ ਉਹ ਮੰਨ ਗਿਆ, ਕੋਲ ਹੀ ਦੂਜੇ ਦਰਖਤ ਹੇਠ ਬੈਠਾ ਇੱਕ ਭਿਕਸ਼ੂ ਉੱਚੀ ਉੱਚੀ ਹੱਸਣ ਲੱਗਾ। ਉਸ ਦਾ ਨਾਮ ਸੀ ਮਹਾਕਸ਼ਯਪ। ਮਲੁੰਕ ਪੁੱਤ ਨੇ ਪੁੱਛਿਆ, ਹੇ ਮਹਾਕਸ਼ਯਪ, ਤੁਸੀਂ ਕਿਉਂ ਹੱਸਦੇ ਹੋ? ਮਹਾਕਸ਼ਯਪ ਨੇ ਕਿਹਾ, ਮੈਂ ਤਾਂ ਹੱਸਦਾ ਹਾਂ ਕਿਉਂਕਿ ਤੁਸੀਂ ਵੀ ਫਸ ਗਏ। ਮੈਂ ਵੀ ਇਸੇ ਤਰ੍ਹਾਂ ਫਸਿਆ ਸੀ। ਮੈਂ ਵੀ ਇਹੋ ਜਿਹਾ ਹੀ ਸਵਾਲ ਪੁੱਛਣ ਆਇਆ ਸੀ ਕਿ ਕੀ ਰੱਬ ਹੈ, ਅਤੇ ਗੁਰੂਦੇਵ ਨੇ ਕਿਹਾ ਕਿ 2 ਸਾਲ ਚੁੱਪ, ਤੇ 2 ਸਾਲ ਚੁੱਪ ਰਿਹਾ। ਪਰ ਫਿਰ ਪੁੱਛਣ ਨੂੰ ਕੁਝ ਰਿਹਾ ਹੀ ਨਹੀਂ। ਉਲਟਾ ਹੁਣ ਇਹ ਮੈਨੂੰ ਛੇੜ ਕੇ ਪੁੱਛਦੇ ਰਹਿੰਦੇ ਆ ਕਿ ਪੁੱਛ ਮਹਾਕਸ਼ਯਪ, ਜੋ ਕੁਝ ਪੁੱਛਣਾ ਹੈ ਤਾਂ। ਇਸ ਲਈ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਜੇਕਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਹੁਣੇ ਪੁੱਛੋ। ਮੈਂ ਵੀ ਤਾਂ ਸੁਣਾਂ ਕਿ ਕੀ ਜਵਾਬ ਦਿੰਦੇ ਨੇ। ਦੇਖੋ, ਮੈਂ ਤੁਹਾਨੂੰ ਚੇਤਾਵਨੀ ਦੇ ਰਿਹਾ, ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਹੁਣੇ ਪੁੱਛ ਲਓ। ਤੁਸੀਂ 2 ਸਾਲਾਂ ਬਾਅਦ ਕੁਝ ਨਹੀਂ ਪੁੱਛ ਸਕੋਗੇ। ਮਲੁੰਕ ਪੁੱਤ ਨੇ ਮਹਾਕਸ਼ਯਪ ਦੀ ਗੱਲ ਸੁਣ ਕੇ ਮਹਾਤਮਾ ਬੁੱਧ ਵੱਲ ਹੈਰਾਨੀ ਜਿਹੀ ਨਾਲ ਤੱਕਿਆ। ਬੁੱਧ ਨੇ ਕਿਹਾ, ਮੈਂ ਆਪਣੇ ਵਾਅਦੇ ਤੇ ਕਾਇਮ ਰਹਾਂਗਾ, ਜੇ ਪੁੱਛੇਗਾ ਤਾਂ ਮੈਂ ਜ਼ਰੂਰ ਜਵਾਬ ਦਿਆਂਗਾ। ਮੈਂ ਆਪਣੇ ਵੱਲੋਂ ਵੀ ਪੁੱਛ ਲਵਾਂਗਾ ਤੈਨੂੰ ਕਿ ਪੁੱਛ ਲੈ ਕੀ ਪੁੱਛਣਾ ਚਾਹੀਦਾ ਹੈ। ਜੇ ਤੂੰ ਹੀ ਨਾ ਪੁੱਛੇ, ਜੇ ਤੂੰ ਮੁੱਕਰ ਜਾਵੇਂ ਆਪਣੇ ਸਵਾਲਾਂ ਤੋਂ, ਤਾਂ ਮੈਂ ਉੱਤਰ ਕਿਸ ਨੂੰ ਦੇਵਾਂਗਾ? ਉਸਨੇ ਮੰਨ ਲਿਆ। 2 ਸਾਲ ਤੱਕ ਬੁੱਧ ਦੇ ਕੋਲ ਚੁੱਪਚਾਪ ਬੈਠਾ ਰਿਹਾ। 2 ਸਾਲ ਬੀਤ ਗਏ, ਬੁੱਧ ਨਹੀਂ ਭੁੱਲੇ। 2 ਸਾਲ ਬੀਤ ਜਾਣ ਤੋਂ ਬਾਅਦ ਬੁੱਧ ਨੇ ਮਲੁੰਕ ਪੁੱਤ ਨੂੰ ਕਿਹਾ ਕਿ ਹੁਣ ਖੜ੍ਹਾ ਹੋ ਜਾ ਤੇ ਪੁੱਛ ਲੈ। ਮਲੁੰਕ ਪੁੱਤ ਹੱਸਣ ਲੱਗਾ। ਉਸਨੇ ਕਿਹਾ, ਉਹ ਭਿਕਸ਼ੂ ਮਹਾਕਸ਼ਯਪ ਬਿਲਕੁਲ ਸਹੀ ਸੀ। 2 ਸਾਲ ਚੁੱਪ ਰਹਿਣ ਨਾਲ ਚੁੱਪ ਦੀ ਗਹਿਰਾਈ ਐਸੀ ਹੋ ਗਈ, ਚੁੱਪ ਰਹਿੰਦਿਆਂ ਐਸੀ ਜਾਗਰੂਕਤਾ ਇਕੱਠੀ ਹੋ ਗਈ, ਚੁੱਪ ਰਹਿੰਦਿਆਂ ਐਸਾ ਧਿਆਨ ਉੱਭਰਿਆ, ਚੁੱਪ ਰਹਿੰਦਿਆਂ ਹੌਲੀ ਹੌਲੀ ਸਾਰੇ ਵਿਚਾਰ ਗੁੰਮ ਹੋ ਗਏ। ਦੂਰ ਦੁਰਾਡੇ ਦੀਆਂ ਆਵਾਜ਼ਾਂ ਜਾਪਣ ਲੱਗੀ, ਹੁਣ ਤੇ ਸੁਣਾਈ ਵੀ ਨਹੀਂ ਪੈਂਦੀ। ਫਿਰ ਵਰਤਮਾਨ ਵਿੱਚ ਡੁਬਕੀ ਲੱਗੀ ਤੇ ਜੋ ਜਾਣਿਆ ਮੈਂ ਧੰਨਵਾਦ ਵਿੱਚ ਤੁਹਾਡੇ ਪੈਰਾਂ ਨੂੰ ਛੂਹਣਾ ਚਾਹੁੰਦਾ। ਸਭ ਕੁਝ ਪ੍ਰਤੱਖ ਤੌਰ ਤੇ ਸਾਹਮਣੇ ਹੈ, ਸਾਰੇ ਜਵਾਬ ਮਿਲ ਗਏ, ਪ੍ਰਸ਼ਨ ਤਾਂ ਲੋਪ ਹੀ ਹੋ ਗਏ ਹਨ। ਗੁਰੂਦੇਵ, ਹੁਣ ਕੀ ਪੁੱਛਾਂ? ਤੇ ਮਲੁੰਕ ਪੁੱਤ ਮੁਸਕਰਾਉਂਦੇ ਹੋਏ ਚੁੱਪਚਾਪ ਦੁਬਾਰਾ ਉੱਥੇ ਹੀ ਬੈਠ ਗਏ। ਧੰਨਵਾਦ।